ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੇਰਲਾ ਵਿੱਚ ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ, ਤਰਵਿੰਦਰਮ।
ਤਰਵਿੰਦਰਮ। ਤਰਵਿੰਦਰਮ।
ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ ਆ, ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ।
ਲੋ ਲੋ, ਸਾਡੇ ਤੋਂ ਲੋ, ਸਾਡੇ ਤੋਂ ਲੋ।
ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ।
ਹਰਮੰਦਰ ਸਾਹਿਬ ਵਾਲਾ
ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਕੋਈ ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ,
ਚਾਰ
ਕਿਸੇ ਧਰਮ ਦਾ ਬੰਦਾ, ਕਿਸੇ ਧਰਮ ਦਾ ਬੰਦਾ।
ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ ਤੇ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ।
ਹਾਂ,
ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਵਾਹਿਗੁਰੂ ਦੀ ਕਿਰਪਾ
ਇਹ ਕਿਤੇ ਹੋਣੀ ਨਹੀਂ ਚਾਹੀਦੀ, ਨਹੀਂ ਕਿਤੇ ਵੀ ਨਹੀਂ ਹੋਣੀ ਚਾਹੀਦੀ।
ਵਾਹਿਗੁਰੂ ਜੀ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ
ਬੜੀ ਕਿਰਪਾ ਵਰਸੀ ਹੈ ਰੱਬ
ਪਰਮਾਤਮਾ ਇੱਕੋ ਹੀ ਹੈ ਸਾਰਾ।
ਪਰਮਾਤਮਾ ਇੱਕੋ ਹੀ ਹੈ। ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ ਪੈਂਦਾ ਏ, ਕੋਈ ਬਦਨ ਤੇ ਕੱਪੜਾ ਵੀ ਨਹੀਂ ਹੁੰਦਾ, ਸਿਰਫ ਇੱਕ ਧੋਤੀ।
ਹਾਂ,
ਧੋਤੀ ਦੇ ਜੇ ਤੁਸੀਂ ਸਾਡੀ ਗੱਲ ਇਹ ਝੂਠ ਮੰਨਦੇ ਆ ਵੀ ਅਸੀਂ ਕੋਈ ਝੂਠ ਬੋਲ ਰਹੇ ਆ, ਦੇਖੋ ਮੇਰੇ ਪਿੱਛੇ ਉਹ ਬੰਦੇ ਖੜੇ ਆ, ਉਹਨਾਂ ਨੇ ਸਿਰਫ ਧੋਤੀਆਂ ਹੀ ਪਾਈਆਂ ਹੋਈਆਂ, ਹੋਰ ਕੁਝ ਵੀ ਨਹੀਂ ਹੈ।
ਸਹੀ ਚੱਲ ਚੱਲ
ਮੈਂ ਤੁਹਾਨੂੰ ਥੋੜਾ ਜਿਹਾ ਨੇੜੇ ਜਾ ਕੇ ਦਿਖਾਉਂਦਾ ਏ ਕਿ ਦੇਖੋ ਇਹਨਾਂ ਦੀ ਕੋਈ ਪ੍ਰਥਾ ਹੈ ਆਪਣੀ ਵੀ, ਉਹ ਤੁਹਾਨੂੰ ਮੈਂ ਦਿਖਾਉਂਦਾ ਆਪਣੀ।
ਸਾਨੂੰ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਇਹਨਾਂ ਨੇ ਸਿਰਫ ਇੱਕ ਪੱਗਾਂ ਕਰਕੇ ਰੋਕਿਆ। ਅਸੀਂ ਬੜਾ ਸਾਡੇ ਮਨ ਨੂੰ ਠੇਸ ਪਹੁੰਚੀ, ਬੜੀ ਸ਼ਰਧਾ ਨਾਲ ਅਸੀਂ ਮੱਥਾ ਟੇਕਣ ਆਏ ਸੀ ਇੱਥੇ ਸਵੇਰੇ 4 ਵਜੇ ਦੇ ਉੱਠ ਕੇ। ਆਹ ਦੇਖੋ ਜੀ, ਇਹ ਮੰਦਿਰ ਹੈ। ਉਹ ਦੇਖੋ ਜੀ, ਬੰਦੇ ਜਾ ਰਹੇ ਸਿਰਫ ਕੱਪੜੇ ਬਾਹਰ ਉਤਾਰ ਕੇ, ਤੇ ਕੱਪੜੇ ਉਤਾਰਨ ਤੋਂ ਬਾਅਦ ਬੰਦੇ ਜਾ ਰਹੇ।
ਸਾਡਾ ਲਾਈਵ ਹੋਣ ਦਾ ਇੱਕੋ ਮਤਲਬ ਆ ਵੀ ਜਿੱਦਾਂ ਸਿੱਖ ਧਰਮ ਵਿੱਚ ਕਿਸੇ ਵੀ ਧਰਮ ਨੂੰ ਸਭ ਨੂੰ ਅਲਾਉਡ ਦਿੱਤਾ ਗਿਆ ਹੈ, ਇਸ ਮੰਦਿਰ ਦੇ ਵਿੱਚ ਵੀ ਸਰਦਾਰਾਂ ਨੂੰ ਅਲਾਉਡ ਦਿੱਤਾ ਜਾਵੇ। ਤੇ
ਚਲੋ, ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।